ਸਾਡਾ ਅੱਜ ਦਾ ਟੌਪਿਕ ਜਿਹੜਾ ਰਹੂਗਾ ਜੀ, ਉਹ ਰਹੂਗਾ ਥਿਊਰੀਜ਼ ਆਫ intelligence ਤੇ। ਇਸ ਤੋਂ ਪਿਛਲਾ ਜਿਹੜਾ ਟੌਪਿਕ ਅਸੀਂ ਡਿਸਕਸ ਕੀਤਾ ਸੀਗਾ, ਉਹਦੇ ਵਿੱਚ ਮੋਟੀਵੇਸ਼ਨ ਨਾਲ ਰਿਲੇਟਡ ਕਨਸੈਪਟ ਸੀਗੇ, ਜਿਹੜਾ ਆਲਰੇਡੀ YouTube ਦੇ ਉੱਪਰ ਅਪਲੋਡ ਹੋ ਚੁੱਕਿਆ, ਤੇ ਸਪਾਇਰਲ ਕਰਿਕੂਲਮ, ਬਰੂਨਰ ਦਾ ਸਿਧਾਂਤ, ਇਹ ਸਾਰੇ ਟੌਪਿਕਸ ਜਿਹੜੇ ਹੈਗੇ ਇਸ ਤੋਂ ਪ੍ਰੀਵੀਅਸ ਜਿਹੜੇ ਸਾਰੇ ਅਪਲੋਡ ਹੋ ਚੁੱਕੇ ਆ। ਵਨ ਬਾਈ ਵਨ ਤੁਸੀਂ ਇਹਨੂੰ ਦੇਖ ਸਕਦੇ ਹੋ। ਉਹਦੀਆਂ ਸਾਰੀਆਂ ਸਟੇਜਸ, ਬਰੂਨਰ ਦੇ ਕਨਸੈਪਟ ਤੋਂ ਪਹਿਲਾਂ ਕਿਹੜੇ ਕਿਹੜੇ ਚੈਪਟਰ ਸੀਗੇ, ਕੋਲਬਰਗ, ਵਾਈਗੋਸਕੀ, ਪਿਆਜੀ, ਠੀਕ ਹੈ, ਅਕੋਰਡਿੰਗ ਟੂ ਪਾਰਟ ਇਹ ਸਾਰੀਆਂ ਚੀਜ਼ਾਂ ਅਪਲੋਡ ਹੈ। ਜਿਹੜਾ ਅੱਜ ਦਾ ਸਾਡਾ ਟੌਪਿਕ ਰਹੂਗਾ ਜੀ, ਉਹ ਜਿਹੜਾ ਨੈਕਸਟ ਹੈ ਨਾ, ਉਹ ਥਿਊਰੀ ਆਫ intelligence ਤੇ ਹੈ। ਥਿਊਰੀ ਆਫ intelligence ਦੇ ਵਿੱਚ ਆਪਾਂ ਪੜਾਂਗੇ ਅੱਜ Binet, Spearman, Sternberg ਤੇ ਗੈਲਟਨ ਦੁਆਰਾ ਜਿਹੜੇ ਜਿਹੜੇ ਕਨਸੈਪਟ ਦਿੱਤੇ ਗਏ ਆ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ ਥਿਊਰੀ ਆਫ intelligence. ਸਭ ਤੋਂ ਪਹਿਲਾ ਕੁਐਸਚਨ ਦਿੱਤਾ ਹੋਇਆ ਸਾਡੇ ਕੋਲੇ, ਇਹ ਹਰੇਕ ਜਿਹੜੇ ਵੀ ਜਿੰਨੇ ਵੀ ਟੈਕਸਟ ਦਿੱਤਾ ਹੋਇਆ ਸਾਰਾ ਕੁਐਸਚਨ ਦੇ ਪੁਆਇੰਟ ਆਫ View ਤੋਂ ਰਹੇਗਾ। Intelligence came from the Latin word intelligere। ਤਾਂ ਸਾਡਾ ਕੁਐਸਚਨ ਇਹ ਬਣਦਾ ਕਿ intelligence ਕਿਹੜੀ ਭਾਸ਼ਾ ਦੇ ਸ਼ਬਦ ਤੋਂ ਬਣਦਾ ਜੀ? ਲੈਟਿਨ ਭਾਸ਼ਾ ਦੇ ਸ਼ਬਦ ਤੋਂ। ਕਿਹੜੇ ਲੈਟਿਨ ਭਾਸ਼ਾ ਦਾ ਸ਼ਬਦ ਕੀ ਹੋ ਸਕਦਾ? Intelligere, which means to understand, ਜਿਹਦਾ ਮਤਲਬ ਹੁੰਦਾ ਸਮਝਣਾ, ਠੀਕ ਹੈ। First person to study intelligence, ਉਹ ਕਿਹੜਾ ਫਸਟ ਪਰਸਨ ਸੀ ਜਿਹਨੇ intelligence ਬਾਰੇ ਅਧਿਐਨ ਕੀਤਾ ਸੀ? ਤਾਂ ਫਰੈਂਸਿਕ ਗੈਲਟਨ। ਫਰੈਂਸਿਕ ਗੈਲਟਨ ਨੂੰ ਮੰਨਿਆ ਜਾਂਦਾ ਜਿਹਦੇ ਦੁਆਰਾ ਸਭ ਤੋਂ ਪਹਿਲਾਂ ਸਟੱਡੀ ਕੀਤੀ ਗਈ ਆ intelligence ਦੀ। ਫਾਦਰ ਆਫ intelligence ਦੇ ਵਿੱਚ ਵੀ ਇਹਨਾਂ ਦਾ ਨਾਮ ਹੀ ਆਵੇਗਾ ਜੀ, ਫਰੈਂਸਿਕ ਗੈਲਟਨ। ਤੇ according to Galton, intelligence is heredity trait. Galton ਦੇ ਅਨੁਸਾਰ ਬੁੱਧੀ ਇੱਕ ਵੰਸ਼ ਵੰਸ਼ ਗੁਣਾਤਮਕ ਜਿਹੜੀ ਹੈ ਵਿਸ਼ੇਸ਼ਤਾ ਇਹ ਹੁੰਦੀ ਹੈ, ਠੀਕ ਹੈ, ਹੈਰੀਡਿਟੀ ਟ੍ਰੇਟ ਦੇ ਵਿੱਚ ਆਉਂਦੀ ਹੈ। ਤਾਂ ਸਾਡੇ ਦੋ ਜਾਂ ਤਿੰਨ ਕੁਐਸਚਨ ਇਸੇ ਤੋਂ ਬਣਦੇ ਆ। ਤੇ ਇੱਥੇ ਹੀ ਇੱਕ ਬੁੱਕ ਦਾ ਨਾਮ ਰਹੂਗਾ ਜੀ, ਹੈਰੀਡਿਟੀ ਜੀਨੀਅਸ। ਹੈਰੀਡਿਟੀ ਜੀਨੀਅਸ ਹੈ ਜਿਹੜੀ ਬੁੱਕ, ਉਹ ਫਰੈਂਸਿਕ ਗੈਲਟਨ ਦੀ ਹੈ, ਠੀਕ ਹੈ। ਫਾਦਰ ਪੁੱਛਿਆ ਜਾਵੇ ਫਰੈਂਸਿਕ ਗੈਲਟਨ, ਫਸਟ ਪਰਸਨ ਪੁੱਛਿਆ ਜਾਵੇ intelligence ਸ਼ਬਦ ਨੂੰ ਵਰਤਣ ਵਾਲਾ ਤਾਂ ਵੀ ਫਰੈਂਸਿਕ ਗੈਲਟਨ ਹੈ। Intelligence intelligence ਕਿਹੜੀ ਭਾਸ਼ਾ ਦਾ ਸ਼ਬਦ ਰਹੂਗਾ? ਲੈਟਿਨ ਭਾਸ਼ਾ ਦਾ। ਅੱਗੇ ਲਿਖਿਆ ਹੋਇਆ what is intelligence, ਇਹ ਕੁਐਸਚਨ ਜਿਹੜਾ ਆ ਚੁੱਕਿਆ ਐਗਜ਼ਾਮ ਦੇ ਵਿੱਚ। ਤਾਂ ਬੁੱਧੀ ਕੀ ਹੈ? Ability to acquire and apply knowledge, skills. ਸਾਡੀ ਜਿਹੜੀ ਯੋਗਤਾ ਹੁੰਦੀ ਹੈ, ਸਾਡੀ ਜਿਹੜੀ ਗਿਆਨ ਹੁੰਦਾ ਜਾਂ ਸਾਡੇ ਜਿਹੜੇ ਕੌਸ਼ਲ ਹੁੰਦੇ ਆ, ਉਹਨਾਂ ਨੂੰ ਗ੍ਰਹਿਣ ਕਰਨਾ ਜਾਂ ਉਹਨਾਂ ਨੂੰ ਅਪਲਾਈ ਕਰਨਾ ਜਾਂ ਲਾਗੂ ਕਰਨਾ ਹੀ ਬੁੱਧੀ ਹੁੰਦੀ ਹੈ, ਠੀਕ ਹੈ। ਸਾਡੀਆਂ ਸਮੱਸਿਆਵਾਂ ਦਾ ਹੱਲ ਕਿਸ ਤਰੀਕੇ ਨਾਲ ਹੁੰਦਾ ਹੈ, ਇਹ ਇੰਟੈਲੀਜੈਂਸੀ ਬਾਰੇ ਦੇ ਵਿੱਚ ਦੱਸਿਆ ਜਾਂਦਾ। ਫਸਟ ਕਨਸੈਪਟ ਕੀ ਹੈ ਦਾ? It is the ability to adjust with environment. ਇਹਨੂੰ ਸਮਾਯੋਜਨ ਕਰਨ ਦੀ ਯੋਗਤਾ ਕਹਿੰਦੇ ਆ, ਵਾਤਾਵਰਨ ਦੇ ਨਾਲ ਸਮਾਯੋਜਨ ਕਰਨਾ। ਐਬਿਲਿਟੀ ਟੂ ਲਰਨ, ਸਿੱਖਣ ਦੀ ਯੋਗਤਾ ਕਿਹਾ ਜਾਂਦਾ ਹੈ। Ability to carry out abstract reasoning, ਅਮੂਰਤ ਚਿੰਤਨ ਦੀ ਯੋਗਤਾ। ਇਹ ਤਿੰਨੋਂ ਚੀਜ਼ਾਂ ਹੀ ਇੱਕ ਕੁਐਸਚਨ ਦਾ ਆਪਸ਼ਨ ਬਣ ਗਈਆਂ।
Ability to adjust with environment, ability to learn, ability to carry out abstract reasoning. ਤਿੰਨੋਂ ਹੀ ਕਨਸੈਪਟ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਸ ਤੋਂ ਪਹਿਲਾਂ ਪੇਪਰ ਦੇ ਵਿੱਚ ਕੁਐਸਚਨ ਪੁੱਛਿਆ ਜਾ ਚੁੱਕਿਆ। ਇੰਟੈਲੀਜੈਂਸੀ ਕੀ ਹੈ? ਅਸੀਂ ਇੰਟੈਲੀਜੈਂਸੀ ਆਪਣੀ ਬੁੱਧੀ ਦੇ ਨਾਲ ਸਮਾਯੋਜਨ ਕਰਦੇ ਹਾਂ, ਠੀਕ ਹੈ, ਸਿੱਖਦੇ ਹਾਂ ਜਾਂ ਅਮੂਰਤ ਚਿੰਤਨ ਕਰਨ ਦੀ ਯੋਗਤਾ ਰੱਖਦੇ ਹਾਂ। ਤਾਂ ਅਗਲਾ ਜਿਹੜਾ ਪੁਆਇੰਟ ਦਿੱਤਾ ਹੋਇਆ iq ਬਾਰੇ ਹੈ ਜੀ। iq the formula, most of the students ਨੂੰ ਇਹ iq ਦਾ ਫਾਰਮੂਲਾ ਕਲੀਅਰ ਹੋਵੇਗਾ। I Q given by Stern, William Stern ਦੁਆਰਾ ਦਿੱਤਾ ਗਿਆ ਸੀ ਉੱਨੀ ਸੌ ਬਾਰਾਂ ਦੇ ਵਿੱਚ। ਤਾਂ iq ਦਾ ਫਾਰਮੂਲਾ ਕੀ ਰਹਿੰਦਾ ਹੈ? I Q is equal to M A over C A multiply hundred. ਠੀਕ ਹੈ, ਮਾਨਸਿਕ ਏਜ ਤੇ ਕ੍ਰੋਨੋਲੋਜੀਕਲ ਏਜ ਕਿਹਾ ਜਾਂਦਾ ਹੈ। ਇਸੇ ਕ੍ਰੋਨੋਲੋਜੀਕਲ ਏਜ ਨੂੰ ਕ੍ਰੋਨੋਲੋਜੀਕਲ ਏਜ ਨੂੰ ਅਸੀਂ ਵਾਸਤਵਿਕ ਉਮਰ ਜਾਂ ਸਰੀਰਕ ਉਮਰ ਹੈ ਜਿਹੜੀ, ਉਹ ਵੀ ਲਿਖਦੇ ਹਾਂ। ਓਕੇ, iq ਦਾ ਫਾਰਮੂਲਾ ਦਿੱਤਾ ਜਾਊਗਾ ਸਟਰਨ ਦੁਆਰਾ। Mental age given by Alfred Binet, ਮਾਨਸਿਕ ਉਮਰ ਦਾ ਸਿਧਾਂਤ ਬਿਨੇ ਦੁਆਰਾ ਦਿੱਤਾ ਗਿਆ ਸੀਗਾ। ਇਹ ਮੈਂਟਲ ਏਜ ਜਿਹੜਾ ਕਨਸੈਪਟ ਕਦੋਂ ਦਿੱਤਾ ਗਿਆ ਜੀ? ਉੱਨੀ ਸੌ ਤੇ ਅੱਠ ਦੇ ਵਿੱਚ ਬਿਨੇ ਦੁਆਰਾ ਦਿੱਤਾ ਜਾਏਗਾ। ਤੇ I Q formula first time used by Terman, ਤਾਂ ਇਹ ਉੱਨੀ ਸੌ ਸੋਲਾਂ ਦੇ ਵਿੱਚ ਇਸ ਫਾਰਮੂਲੇ ਨੂੰ ਯੂਜ਼ ਕੀਤਾ ਜਾਊਗਾ। ਇਸ ਫਾਰਮੂਲੇ ਦੇ ਵਿੱਚ ਤਿੰਨ ਪਰਸਨ ਆ ਜਿਹੜੇ ਉਹ ਵਰਕ ਕਰ ਰਹੇ ਆ। ਜਿਵੇਂ ਇਹਦੇ ਵਿੱਚ ਐਮ ਏ ਦਿੱਤਾ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਵਰਲਡ ਦਾ ਸਭ ਤੋਂ ਪਹਿਲਾਂ ਇੰਟੈਲੀਜੈਂਸੀ ਟੈਸਟ ਸੀ, ਉਹ ਬਿਨੇ ਦੁਆਰਾ ਕਰ ਲਿਆ ਗਿਆ ਸੀ। ਬਿਨੇ ਦੁਆਰਾ ਜਿਹੜਾ ਮੈਂਟਲ ਏਜ ਦਾ ਕਨਸੈਪਟ ਉੱਨੀ ਸੌ ਅੱਠ ਦੇ ਵਿੱਚ ਦਿੱਤਾ ਗਿਆ, ਪਰ ਬਿਨੇ ਦੁਆਰਾ ਹੀ ਜਿਹੜਾ ਵਰਲਡ ਦਾ ਫਸਟ ਇੰਟੈਲੀਜੈਂਸ ਟੈਸਟ ਆ, ਉਹ ਉੱਨੀ ਸੌ ਪੰਜ ਦੇ ਵਿੱਚ ਕੀਤਾ ਗਿਆ। ਠੀਕ ਹੈ, ਤਾਂ ਜਿਹੜੀ ਆ ਐਮ ਏ ਦਿੱਤੀ ਹੋਈ ਹੈ ਸਾਨੂੰ ਇਸ ਕੁਐਸਚਨ ਦੇ ਵਿੱਚ, ਐਮ ਏ ਦਾ ਕਨਸੈਪਟ ਦਿੱਤਾ ਜਾਊਗਾ ਬਿਨੇ ਦੁਆਰਾ। ਠੀਕ ਹੈ, iq ਦਾ ਜਿਹੜਾ ਪੂਰਾ ਫਾਰਮੂਲਾ ਇਹ ਸਟਰਨ ਦੁਆਰਾ ਦਿੱਤਾ ਜਾਊਗਾ ਤੇ ਇਸ ਫਾਰਮੂਲੇ ਨੂੰ ਜਿਹੜਾ ਯੂਜ਼ ਕੀਤਾ ਜਾਊਗਾ ਉੱਨੀ ਸੌ ਸੋਲਾਂ ਦੇ ਵਿੱਚ, ਉਹ ਟਰਮਨ ਦੁਆਰਾ ਯੂਜ਼ ਕੀਤਾ ਜਾਊਗਾ। ਇਹ ਹੈਗਾ ਜੀ iq find out ਕਰਨ ਦਾ ਮੈਥਡ। ਇਸ ਤੋਂ ਇਲਾਵਾ ਸਾਨੂੰ ਕਨਸੈਪਟ ਆਫ ਐਜੂਕੇਸ਼ਨ ਕੋਸ਼ੈਂਟ ਬਾਰੇ ਵੀ ਪੁੱਛਿਆ ਜਾ ਸਕਦਾ ਹੈ। ਉਹਦੇ ਬਾਰੇ ਤੁਸੀਂ ਥੋੜਾ ਜਿਹਾ ਨੋਟ ਡਾਊਨ ਕਰ ਸਕਦੇ ਹੋ। ਐਜੂਕੇਸ਼ਨਲ ਕੋਸ਼ੈਂਟ ਮਤਲਬ ਬੁੱਧੀ ਅੰਕ ਜਾਂ ਬੁੱਧੀ ਲਬਧੀ ਅੰਕ ਆ ਜਿਹੜਾ, ਉਹਨੂੰ ਕਿਹਾ ਜਾਂਦਾ ਹੈ। ਜੇ ਸਾਨੂੰ ਇਹ ਚੀਜ਼ ਪੁੱਛੀ ਜਾਵੇ, ਜਿਹਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਸਾਨੂੰ ਪੇਪਰ ਦੇ ਵਿੱਚ, ਕੰਸੈਪਟ ਆਫ ਐਜੂਕੇਸ਼ਨਲ ਕੋਸ਼ੈਂਟ, ਠੀਕ ਹੈ ਜੀ, ਐਜੂਕੇਸ਼ਨ ਕੋਸ਼ੈਂਟ ਦਾ ਜਦੋਂ ਸਾਨੂੰ ਸੂਤਰ ਪੁੱਛਿਆ ਜਾਊਗਾ ਤਾਂ ਅਸੀਂ ਉਹਦੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਐਡ ਕਰਾਂਗੇ? ਠੀਕ ਹੈ, ਦੇਖੋ, ਸਾਨੂੰ ਪੁੱਛਿਆ ਗਿਆ ਈ ਏ, ਈ ਤੇ ਕਿਊ ਬਾਰੇ ਪੁੱਛਿਆ ਜਾਂਦਾ, ਈ ਕਿਊ। ਜਿਵੇਂ ਅਸੀਂ iq ਦੀ ਫਾਰਮ ਗੱਲ ਕੀਤੀ ਸੀ, ਉਹ ਹੈਗਾ ਜੀ ਇੰਟੈਲੀਜੈਂਸ ਕੋਸ਼ੈਂਟ ਕਹਿੰਦੇ ਨੂੰ ਬੁੱਧੀ ਅੰਕ ਕਹਿੰਦੇ ਆ। ਠੀਕ ਹੈ, ਇਹ ਸਿੱਖਿਆ ਉਪਲਬਧੀ ਅੰਕ ਇਹਨੂੰ ਕਿਹਾ ਜਾਂਦਾ ਜੀ। ਠੀਕ ਹੈ, ਈ ਕਿਊ ਦਾ ਮਤਲਬ ਕੀ ਰਹੂਗਾ ਜੀ? Educational quotient. ਇਹਦਾ ਫਾਰਮੂਲਾ ਕੀ ਬਣੂਗਾ? E Q is equal to E A ਬਟਾ C A multiply hundred. ਹੁਣ ਜਿਹੜਾ E Q ਰਹੂਗਾ, ਇਹਨੂੰ ਕਿਹਾ ਜਾਊਗਾ intelligence ਐਜੂਕੇਸ਼ਨ ਕੋਸ਼ੈਂਟ, ਤੇ ਜਿਹੜਾ E A ਹੈ, ਇਹਨੂੰ ਅਸੀਂ ਐਜੂਕੇਸ਼ਨਲ ਏਜ ਲਿਖਾਂਗੇ। ਇਹਦੀ ਫੁੱਲ ਫਾਰਮ ਇਹ ਰਹੇਗੀ ਐਜੂਕੇਸ਼ਨ ਏਜ, ਤੇ ਜਿਹੜਾ C A ਹੈ, ਇਹ ਰਹੂਗਾ ਜੀ ਕ੍ਰੋਨੋਲੋਜੀਕਲ ਏਜ। ਠੀਕ ਹੈ, ਤਾਂ ਪੰਜਾਬੀ ਦੇ ਵਿੱਚ ਅਸੀਂ ਇਹ ਲਿਖ ਸਕਦੇ ਹਾਂ ਕਿ ਬੁੱਧੀ ਲਬਧੀ ਜਿਹੜਾ ਅੰਕ ਹੈ, ਤਾਂ ਉਹਨੂੰ ਅਸੀਂ ਐਜੂਕੇਸ਼ਨ ਏਜ ਦੇ ਨਾਲ, ਮਤਲਬ ਸਿੱਖਿਅਕ ਉਮਰ ਕਿਹਾ ਜਾ ਸਕਦਾ ਹੈ, ਠੀਕ ਹੈ, ਜਾਂ ਵਾਸਤਵਿਕ ਉਮਰ ਕਿਹਾ ਜਾ ਸਕਦਾ। ਤੇ ਇਹ ਜਿਹੜਾ E Q ਆ, ਇਹਦਾ ਫਾਰਮੂਲਾ ਰਹੂਗਾ E A ਬਟਾ C A multiply hundred. ਇਹਨੂੰ ਐਜੂਕੇਸ਼ਨਲ ਕੋਸ਼ੈਂਟ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ ਹੈ। ਜੇ ਇਸ ਤੋਂ ਇਲਾਵਾ ਅਸੀਂ ਇਹਦੇ ਨੈਕਸਟ ਕਨਸੈਪਟ ਦੀ ਗੱਲ ਕਰੀਏ, ਜਿਹੜਾ ਇਹਦਾ ਨੈਕਸਟ ਕਨਸੈਪਟ ਹੈ, ਜੇ ਸਾਨੂੰ ਉਸ ਚੀਜ਼ ਬਾਰੇ ਪੁੱਛਿਆ ਜਾਵੇ, E Q ਤੋਂ ਇਲਾਵਾ ਸਾਨੂੰ ਇੱਕ ਕੁਐਸਚਨ ਇਹ ਵੀ ਪੁੱਛਿਆ ਜਾ ਸਕਦਾ ਅਚੀਵਮੈਂਟ ਕੁਐਸਚਨ ਦਾ, ਅਚੀਵਮੈਂਟ ਕੋਸ਼ੈਂਟ। ਠੀਕ ਹੈ, ਇਹਨੂੰ ਅਸੀਂ ਕੀ ਲਿਖਾਂਗੇ? ਉਪਲਬਧੀ ਅੰਕ। ਇਹਨੂੰ ਫਾਰਮ ਫਾਊਂਡ ਫਾਈਂਡ ਆਊਟ ਕਰਨ ਦਾ ਮੈਥਡ ਕੀ ਹੋ ਸਕਦਾ ਹੈ? ਅਸੀਂ ਫਾਈਂਡ ਕਰਨਾ A Q। ਠੀਕ ਹੈ, ਜਿਵੇਂ ਪਿਛਲੇ ਕੁਐਸਚਨ, ਇੱਥੇ ਦੋਨੋਂ ਕਨਸੈਪਟ ਨੂੰ ਅਸੀਂ ਕਲੀਅਰ ਕਰਾਂਗੇ। ਇਸ ਜਗ੍ਹਾ ਦੇ ਵਿੱਚ ਆਪਾਂ ਗੱਲ ਕਰਦੇ ਹਾਂ A Q ਦੀ, ਇੱਧਰ ਅਸੀਂ ਗੱਲ ਕੀਤੀ ਸੀ E Q ਦੀ। ਠੀਕ ਹੈ, E Q ਨੂੰ ਅਸੀਂ ਫਾਈਂਡ ਕਿਸ ਤਰੀਕੇ ਨਾਲ ਕੀਤਾ ਸੀਗਾ? E Q ਦੇ ਵਿੱਚ ਅਸੀਂ ਗੱਲ ਕੀਤੀ ਸੀਗੀ E A ਬਟਾ C A multiply hundred. ਤੇ ਅਚੀਵਮੈਂਟ ਕੋਸ਼ੈਂਟ ਦਾ ਫਾਰਮੂਲਾ ਕੀ ਰਹੂਗਾ ਜੀ? ਅਚੀਵਮੈਂਟ ਕੁਐਸਚਨ ਦੇ ਵਿੱਚ ਉਹੀ ਕਨਸੈਪਟ ਰਹੇਗਾ ਜੀ, ਸੇਮ E A ਵਾਲਾ ਸੇਮ ਰਹੇਗਾ ਜੀ, ਐਜੂਕੇਸ਼ਨਲ ਏਜ। ਤੇ ਉਸ ਤੋਂ ਬਾਅਦ ਇੱਥੇ ਆ ਕੇ ਇੱਕ ਕਨਸੈਪਟ ਚੇਂਜ ਹੋ ਜਾਊਗਾ ਜੀ, ਇੱਥੇ ਆਊਗਾ M A, ਜਿਹਨੂੰ ਅਸੀਂ ਮੈਂਟਲ ਏਜ ਕਵਾਂਗੇ, ਤੇ ਮਲਟੀਪਲਾਈ ਹੰਡਰਡ। ਇਹਨੂੰ ਅਚੀਵਮੈਂਟ ਕੋਸ਼ੈਂਟ ਦਾ ਮੈਥਡ ਕਿਹਾ ਜਾਂਦਾ ਜੀ। ਇਹ ਉਪਲਬਧੀ ਅੰਕ ਪਤਾ ਕਰਨ ਦਾ ਤਰੀਕਾ ਜੀ, ਉਹ ਸਿੱਖਿਆ ਅੰਕ ਪਤਾ ਕਰਨ ਦਾ ਤਰੀਕਾ ਜੀ, ਸਿੱਖਿਆ ਅੰਕ। ਤੇ ਜੇ ਅਸੀਂ ਗੱਲ ਕਰੀਏ iq ਦੀ, intelligence ਕੋਸ਼ੈਂਟ, ਉਹ ਬਹੁਤ ਵਾਰੀ ਸਾਰਿਆਂ ਨੂੰ ਕਲੀਅਰ ਹੀ ਹੈ, M A over C A ਤੇ ਮਲਟੀਪਲਾਈ ਹੰਡਰਡ। ਇਹ ਤਿੰਨ ਕਨਸੈਪਟ ਰਹਿਣਗੇ ਜੀ। ਆਹ ਕੁਐਸਚਨ ਬਹੁਤ ਵਾਰੀ ਪੁੱਛਿਆ ਜਾ ਚੁੱਕਿਆ, ਆਹ ਤੁਹਾਡੇ ਲਈ ਨਿਊ ਰਹਿਣਗੇ। ਬਥੇਰੇ ਕੁਐਸਚਨ ਇਹਦੇ ਨਾਲ ਦੇ ਕੁਐਸਚਨ ਇੱਕ ਦੋ ਸਟੂਡੈਂਟਸ ਨੇ ਪਹਿਲਾਂ ਕੀਤੇ ਵੀ ਹੋਣਗੇ, ਤਾਂ ਇਹਨੂੰ ਤਰੀਕੇ ਦੇ ਨਾਲ, ਮਤਲਬ ਧਿਆਨ ਨਾਲ ਤੁਸੀਂ ਇਹਨੂੰ ਨੋਟ ਡਾਊਨ ਕਰ ਸਕਦੇ ਹੋ।
ਠੀਕ ਹੈ ਜੀ। ਇਹ ਇੱਥੇ ਦੱਸਣ ਦਾ ਮਕਸਦ ਇਹ ਹੈ ਕਿ ਜਿਹੜਾ ਹੁਣ ਫਿਲਹਾਲ ਤੱਕ ਬਹੁਤੇ ਸਟੂਡੈਂਟਸ ਦੁਆਰਾ ਇਹ ਫਾਰਮੂਲਾ ਪੜ੍ਹਿਆ ਜਾਂਦਾ, ਠੀਕ ਹੈ। ਜਿਹੜਾ ਅਸੀਂ ਇੱਥੇ ਗੱਲ ਕਰਦੇ ਪਏ ਹਾਂ, ਉਹ ਅਸੀਂ ਐਜੂਕੇਸ਼ਨ ਕੁਐਸਚਨ ਦੀ ਗੱਲ ਕਰਦੇ ਪਏ ਹਾਂ, ਇੱਥੇ ਅਚੀਵਮੈਂਟ ਕੁਐਸਚਨ ਦੀ ਗੱਲ ਕਰਦੇ ਪਏ ਹਾਂ, ਠੀਕ ਹੈ। ਇਹਨਾਂ ਦੋਨਾਂ ਦੇ ਵਿੱਚ ਈ ਏ ਤੇ ਈ ਏ ਸੇਮ ਰਹੇਗਾ, ਹੰਡਰਡ ਵੀ ਸੇਮ ਰਹੇਗਾ, ਬਸ ਜਿਹੜਾ ਈ ਕਿਊ ਹੈ ਇਹਦੇ ਵਿੱਚ ਕ੍ਰੋਨੋਲੋਜੀਕਲ ਏਜ ਪੁੱਛੀ ਜਾਊਗੀ ਤੇ ਅਚੀਵਮੈਂਟ ਦੇ ਵਿੱਚ ਮੈਂਟਲ ਏਜ ਪੁੱਛੀ ਜਾਊਗੀ। ਇਹਨੂੰ ਤੁਸੀਂ ਨੋਟ ਡਾਊਨ ਕਰ ਸਕਦੇ ਹੋ। ਤਾਂ ਇੱਥੋਂ ਤੱਕ ਸਾਡਾ ਕਨਸੈਪਟ ਸੀਗਾ ਜੀ iq ਦੇ ਫਾਰਮੂਲੇ ਨਾਲ। ਉਸ ਤੋਂ ਬਾਅਦ ਥਿਊਰੀ ਆਫ intelligence ਦੇ ਵਿੱਚ ਅਸੀਂ ਜਿਵੇਂ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਇਹ ਇੱਕ ਲੈਟਿਨ ਵਰਡ ਹੈ ਜੀ, intelligence means to understand. Father ਕਿਹਨੂੰ ਮੰਨਿਆ ਜਾਂਦਾ? ਫ੍ਰਾਂਸਿਸ ਗੈਲਟਨ ਨੂੰ ਮੰਨਿਆ ਜਾਂਦਾ। ਫਾਦਰ ਆਫ intelligence ਟੈਸਟ ਜੇ ਕਿਹਾ ਜਾਵੇ ਤਾਂ ਬਿਨੇ ਕਿਹਾ ਜਾਊਗਾ। ਉੱਨੀ ਸੌ ਪੰਜ ਦੇ ਵਿੱਚ ਇਹਨਾਂ ਦੁਆਰਾ ਟੈਸਟ ਕੀਤਾ ਗਿਆ ਸੀਗਾ ਤੇ ਇਹਨਾਂ ਦੁਆਰਾ ਜਿਹੜੀ ਐਮ ਏ ਆ, ਉਹ ਜਿਹੜਾ ਕਨਸੈਪਟ ਦਿੱਤਾ ਗਿਆ ਸੀ, ਉਹ ਉੱਨੀ ਸੌ ਅੱਠ 'ਚ ਦਿੱਤਾ ਗਿਆ ਸੀ। Mental age given by Binet. Mental age ਜਿਹੜਾ ਟੈਸਟ ਹੈ, ਦੇਖੋ ਮੈਂਟਲ ਏਜ ਇਕੱਲੀ ਦਿੱਤੀ ਉਹ ਬਿਨੇ ਦੁਆਰਾ ਦਿੱਤੀ ਗਈ ਹੈ। ਜਿਹੜਾ ਮੈਂਟਲ ਏਜ ਟੈਸਟ ਹੈ ਉਹ ਜੇਮਸ ਮੈਕਿਨ ਕੈਟਲ ਦੁਆਰਾ ਅਠਾਰਾਂ ਸੌ ਨੱਬੇ ਦੇ ਵਿੱਚ ਦਿੱਤਾ ਗਿਆ ਸੀ। ਉਹ ਇੱਕ ਅਮਰੀਕਨ ਸਾਈਕੋਲੋਜਿਸਟ ਹੋਏ ਹੈ ਜੀ। ਇਸ ਕਨਸੈਪਟ ਨੂੰ ਧਿਆਨ ਨਾਲ ਕਰਨਾ। ਮੈਂਟਲ ਏਜ ਇਕੱਲਾ ਪੁੱਛਿਆ ਜਾਂਦਾ ਹੈ ਤਾਂ ਬਿਨੇ ਹੈ, ਜੇ ਮੈਂਟਲ ਏਜ ਟੈਸਟ ਪੁੱਛਿਆ ਜਾਂਦਾ ਹੈ ਤਾਂ ਫਿਰ ਜੇਮਸ ਮੈਕਿਨ ਕੈਟਲ ਅਠਾਰਾਂ ਸੌ ਨੱਬੇ ਦੇ ਵਿੱਚ। ਅਕੋਰਡਿੰਗ ਟੂ ਬੋਰਿੰਗ, ਪ੍ਰਸ਼ਨ ਹੋਇਆ ਇੱਕ, intelligence is what intelligence test measure. Intelligence ਉਹੀ ਹੈ ਮਤਲਬ ਜੋ ਬੁੱਧੀ ਨੂੰ ਮਾਪਣ ਦਾ ਕੰਮ ਕਰਦਾ, ਇਹ ਇੱਕ ਡੈਫੀਨੇਸ਼ਨ ਦੇ ਵਿੱਚ ਰਹੂਗਾ। ਅਕੋਰਡਿੰਗ ਟੂ ਟਰਮਨ, intelligence ਇੱਕ ਅਮੂਰਤ ਚਿੰਤਨ ਸੀ, ਜਿਵੇਂ ਪਿੱਛੇ ਪੜ੍ਹ ਕੇ ਆਏ ਹਾਂ, ਠੀਕ ਹੈ। ਇਹ ਲਾਸਟ ਈਅਰ ਦੇ ਐਗਜ਼ਾਮ 'ਚ ਕੁਐਸਚਨ ਆ ਚੁੱਕਿਆ ਜੀ, ਅਮੂਰਤ ਚਿੰਤਨ। ਜੇ ਬੁੱਧੀ ਅਮੂਰਤ ਚਿੰਤਨ ਕਿਹਦੇ ਦੁਆਰਾ ਕਿਹਾ ਗਿਆ? ਟਰਮਨ ਦੁਆਰਾ। ਬਿਨੇ ਦੁਆਰਾ ਕੀ ਕਨਸੈਪਟ ਦਿੱਤਾ ਗਿਆ? Intelligence is ability to adjust with environment. ਵਾਤਾਵਰਨ ਦੇ ਨਾਲ ਜਦੋਂ ਤੁਸੀਂ ਸਮਾਯੋਜਨ ਕਰਦੇ ਆ ਉਹਨੂੰ intelligence ਕਿਹਾ ਜਾਂਦਾ। ਇਹ ਬਿਨੇ ਦਾ ਕਨਸੈਪਟ ਹੈ ਜੀ। According to Buckingham, ability to learn, ਜਿਹਨੂੰ ਅਸੀਂ ਬੋਲਦੇ ਹਾਂ ਸਿੱਖਣ ਦੀ ਯੋਗਤਾ। ਓਕੇ, ਉਮੀਦ ਹੈ ਕਿ ਇੱਥੋਂ ਤੱਕ ਕਲੀਅਰ ਹੋ ਗਿਆ ਹੋਵੇਗਾ। ਇਹ ਸਾਰੇ ਕਨਸੈਪਟ ਨੂੰ ਦੁਬਾਰਾ ਰਿਵਾਈਂਡ ਕਰਕੇ ਤੁਸੀਂ ਦੇਖ ਸਕਦੇ ਹੋ। ਨੈਕਸਟ ਤੇ ਚੱਲਦੇ ਹਾਂ ਜੀ। ਨੈਕਸਟ ਕੀ ਹੈ? ਬਿਨੇ ਇੱਕ ਫ੍ਰੈਂਚ ਸਾਈਕੋਲੋਜਿਸਟ ਹੋਏ, ਬਿਨੇ ਦੁਆਰਾ ਦਿੱਤੇ ਗਏ ਟੈਸਟ ਨੂੰ ਸਾਈਮਨ ਟੈਸਟ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ। ਇਹਨੂੰ ਸਟੈਨਫੋਰਡ ਬਿਨੇ intelligence ਸਕੇਲ ਵੀ ਕਿਹਾ ਜਾਂਦਾ ਹੈ। ਇਹ ਟੈਸਟ ਦਾ ਨਾਮ ਹੈ, ਇਸ ਨੂੰ ਬਿਨੇ ਸਾਈਮਨ ਟੈਸਟ ਦਾ ਨਾਮ ਵੀ ਦਿੱਤਾ ਜਾਂਦਾ, ਠੀਕ ਹੈ। ਬਿਨੇ ਦੁਆਰਾ ਜੋ ਟੈਸਟ ਕੀਤਾ ਗਿਆ ਉਹਨੂੰ ਸਟੈਨਫੋਰਡ ਬਿਨੇ intelligence ਸਕੇਲ ਦੇ ਨਾਮ ਨਾਲ ਜਾਂ ਬਿਨੇ ਸਾਈਮਨ ਟੈਸਟ ਦੇ ਨਾਮ ਨਾਲ ਜਾਣਿਆ ਜਾਂਦਾ। ਯੂਨਿਟਰੀ ਮੈਥਡ ਪੁੱਛਿਆ ਜਾਂਦਾ, ਯੂਨਿਟਰੀ ਮੈਥਡ ਮੈਥਡ ਕਿਹਦੀ ਦੇਣ ਹੈ? ਬਿਨੇ, ਟਰਮਨ, ਸਟਰਨ ਤੇ ਜੌਨਸਨ। ਇਸੇ ਮੈਥਡ ਨੂੰ ਮੋਨਾਰਚਿਕ ਥਿਊਰੀ ਵੀ ਕਿਹਾ ਜਾਂਦਾ ਹੈ। ਨੌਲੇਜ, ਇਨਵੈਂਸ਼ਨ ਹੈ, ਕ੍ਰਿਟਿਸਿਜ਼ਮ ਹੈ, ਇੰਸਟਰਕਸ਼ਨਸ ਹੈ, ਇਹ ਸਾਰੇ ਯੂਨਿਟਰੀ ਮੈਥਡ ਦੇ ਹਿੱਸੇ ਰਹਿਣਗੇ। ਵਿਗਿਆਨ ਹੋ ਗਿਆ, ਖੋਜ ਹੋ ਗਈ, ਆਲੋਚਨਾ ਹੋ ਗਈ, ਹਦਾਇਤਾਂ ਹੋ ਗਈਆਂ, ਠੀਕ ਹੈ, ਇੰਸਟਰਕਸ਼ਨਸ। ਕੁਐਸਚਨ ਦੁਬਾਰਾ ਰਿਪੀਟ ਹੋ ਰਹੇ ਆ ਕਈ।
Intelligence word given by Galton already study ਕੀਤਾ ਹੋਇਆ ਤੁਸੀਂ। ਵਨ ਫੈਕਟਰ ਥਿਊਰੀ ਬਿਨੇ ਦੁਆਰਾ ਦਿੱਤੀ ਗਈ ਹੈ ਤੇ ਇਹਦੇ ਹੋਰ ਕਿਹੜੇ ਨਾਮ ਹੋ ਸਕਦੇ ਆ? ਇਸ ਨੂੰ monofactor, unifactor, single factor, one factor, ਠੀਕ ਹੈ। ਵਨ ਫੈਕਟਰ ਥਿਊਰੀ ਮਤਲਬ ਇਹ ਨਾਮ ਦਿੱਤੇ ਜਾਂਦੇ। ਟੂ ਫੈਕਟਰ ਥਿਊਰੀ ਦੀ ਗੱਲ ਕੀਤੀ ਹੈ ਤਾਂ Spearman ਦੁਆਰਾ ਦਿੱਤੀ ਗਈ ਸੀ ਤੇ ਇਸੇ ਨੂੰ ਥ੍ਰੀ ਫੈਕਟਰ ਦਾ ਨਾਮ ਦਿੱਤੇ ਦਿੱਤਾ ਜਾਂਦਾ, ਜਿਹਦੇ ਵਿੱਚ ਗਰੁੱਪ, ਜਨਰਲ ਤੇ ਸਪੈਸੀਫਿਕ ਦੀ ਗੱਲ ਹੁੰਦੀ ਹੈ। ਇਹਨੂੰ ਜੀ ਜੀ ਐਸ ਫੈਕਟਰ ਵੀ ਕਿਹਾ ਜਾਂਦਾ ਹੈ। ਆਮ ਤੌਰ ਤੇ ਦੋ ਫੈਕਟਰ ਪੁੱਛੇ ਜਾਂਦੇ, ਜਨਰਲ ਤੇ ਸਪੈਸੀਫਿਕ। ਬਿਨੇ ਦੁਆਰਾ ਜੋ ਕਨਸੈਪਟ ਇੱਥੇ ਦਿੱਤਾ ਗਿਆ, ਬਿਨੇ ਦੇ ਕਨਸੈਪਟ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਸਾਨੂੰ ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤਾਂ ਸਾਡਾ ਜਿਹੜਾ ਮੈਂਟਲ ਲੈਵਲ ਆ, ਮਾਨਸਿਕ ਪੱਧਰ ਹੈ, ਉਸ ਚੀਜ਼ ਨੂੰ ਸੋਲਵ ਕਰਨ ਦੇ ਲਈ ਸਾਡੀ ਮਦਦ ਕਰਦਾ, ਠੀਕ ਹੈ। ਸਾਡੇ ਸਾਰਿਆਂ ਦੇ ਵਿੱਚ ਇੱਕ ਵਨ ਫੈਕਟਰ ਕੰਮ ਕਰਦਾ ਸਾਡੀ ਇੰਟੈਲੀਜੈਂਸੀ ਦੇ ਵਿੱਚ, ਉਹ ਵਨ ਫੈਕਟਰ ਸਾਡੀ ਸਾਰੀ ਪ੍ਰੋਬਲਮ ਦਾ ਸੋਲੂਸ਼ਨ ਕਰਦਾ ਜੀ। ਉਸੇ ਨੂੰ one factor, mono factor, unifactor ਜਾਂ ਸਿੰਗਲ ਫੈਕਟਰ ਦੇ ਨਾਮ ਨਾਲ ਜਾਣਿਆ ਜਾਂਦਾ। ਉਸ ਤੋਂ ਬਾਅਦ Spearman ਬਾਰੇ ਦੱਸਿਆ ਹੋਇਆ ਜੀ। Spearman ਜੇ ਪੁੱਛਿਆ ਜਾਵੇ ਕਿ Spearman ਨੂੰ ਕੀ ਕਿਹਾ ਜਾਂਦਾ, Spearman ਨੂੰ ਫਾਦਰ ਆਫ ਫੈਕਟਰ ਐਨਾਲਿਸਿਸ ਕਿਹਾ ਜਾਂਦਾ ਹੈ। ਤੱਤਾਂ ਦੇ ਵਿਸ਼ਲੇਸ਼ਣ ਦਾ ਪਿਤਾਮਾ ਇਹਨੂੰ ਕਿਹਾ ਜਾਂਦਾ ਹੈ, ਕਿਉਂਕਿ Spearman ਜਿਹੜਾ ਪਰਸਨ ਸੀ, ਇਹ ਫ੍ਰਾਂਸਿਸ ਗੈਲਟਨ ਦੁਆਰਾ ਪ੍ਰਭਾਵਿਤ ਸੀ ਜੀ। ਅੱਗੇ ਚੱਲਦੇ ਹਾਂ ਜੀ। ਅੱਗੇ ਥਿਊਰੀ ਨੂੰ ਡਿਟੇਲ ਦੇ ਵਿੱਚ ਦਿੱਤਾ ਹੋਇਆ। ਮੋਨੋ ਫੈਕਟਰ ਬਿਨੇ ਦਾ ਕਨਸੈਪਟ ਹੈ, ਟੂ ਫੈਕਟਰ Spearman ਦਾ ਤੇ ਟਰਾਇਆਰਕ ਥਿਊਰੀ Sternberg ਦੀ ਹੈ। According to Binet, Alfred Binet developed the first intelligence test nineteen oh five. ਇਹ ਬਿਨੇ ਦੁਆਰਾ ਜਿਹੜਾ ਸਭ ਤੋਂ ਪਹਿਲਾ ਟੈਸਟ ਕੀਤਾ ਗਿਆ ਉੱਨੀ ਸੌ ਪੰਜ ਦੇ ਵਿੱਚ, ਜਿਵੇਂ ਆਪਾਂ ਪਹਿਲੇ ਡਿਸਕਸ ਕਰ ਚੁੱਕੇ ਹਾਂ। He was first to introduce the concept of mental age. ਇਹ ਫਸਟ ਪਰਸਨ ਸੀ ਜਿਹਨੇ ਮੈਂਟਲ ਏਜ ਦਾ ਕਨਸੈਪਟ ਦਿੱਤਾ। According to his unifactor theory, ਉਹਦੀ ਯੂਨੀਫੈਕਟਰ ਥਿਊਰੀ ਦੇ according, intelligence, we all have common sense. ਸਾਡੇ ਸਾਰਿਆਂ ਦੇ ਵਿੱਚ ਇੱਕ ਕਾਮਨ ਸੈਂਸ ਹੁੰਦਾ ਹੀ, ਜਾਂ ਜਿਸ ਨੂੰ ਜਨਰਲ ਫੈਕਟਰ ਕਿਹਾ ਜਾਂਦਾ, ਜਿਹੜਾ ਸਾਡੀ intelligence ਦੇ ਵਿੱਚ ਅਪਲਾਈ ਕੀਤਾ ਜਾਂਦਾ ਹਰ ਇੱਕ ਕੰਮ ਦੇ ਵਿੱਚ। ਤਾਂ ਅਸੀਂ ਸਿੰਪਲ ਵਿੱਚ ਇਹ ਕਹਿ ਸਕਦੇ ਹਾਂ ਕਿ ਬੁੱਧੀ ਸਾਡਾ ਇੱਕ ਆਮ ਤੱਤ ਹੈ, ਠੀਕ ਹੈ, ਜੋ ਸਾਡੇ ਹਰੇਕ ਕੰਮ ਕਰਨ ਦੇ ਤਰੀਕਿਆਂ ਦੇ ਵਿੱਚ ਵਰਤਿਆ ਜਾਂਦਾ ਹੈ। ਤੁਹਾਨੂੰ ਕਿਸੇ ਵੀ ਚੀਜ਼ ਦੀ ਪ੍ਰੋਬਲਮ ਹੁੰਦੀ ਹੈ ਜਾਂ ਕਿਸੇ ਵੀ ਚੀਜ਼ ਨੂੰ ਤੁਸੀਂ ਸੋਲਵ ਸੋਲਵ ਕਰਨਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਇੰਟੈਲੀਜੈਂਸੀ ਦਾ ਕੰਮ ਵਰਕ ਕਰੇਗਾ, ਠੀਕ ਹੈ, ਤਾਂ ਉਹਨੂੰ ਅਸੀਂ ਵਨ ਫੈਕਟਰ ਜਾਂ ਟੂ ਮੋਨੋ ਫੈਕਟਰ ਦੇ ਨਾਮ ਨਾਲ ਜਾਣਦੇ ਹਾਂ। Two factor theory, British psychologist ਹੋਇਆ ਜੀ Spearman, influenced by Galton. He known as the father of factor analysis, ਜਿਵੇਂ ਪਿੱਛੇ ਤੁਹਾਨੂੰ ਦੱਸਿਆ। He said intelligence is made by two factor, the general factor G and the specific factor S. ਇਹਨੇ ਕੀ ਕੀਤਾ ਸੀਗਾ ਜੀ? ਬਿਨੇ ਦੁਆਰਾ ਸਿੰਗਲ ਫੈਕਟਰ ਦੀ ਗੱਲ ਕੀਤੀ ਗਈ ਜੀ ਦੀ, ਇਹਦੇ ਦੁਆਰਾ ਜੀ ਤੇ ਐਸ ਦੋ ਫੈਕਟਰ ਦਿੱਤੇ ਗਏ ਆ।
ਜੀ ਫੈਕਟਰ ਕੀ ਹੁੰਦਾ ਹੈ? G factor is the basis of the all mental and capabilities. ਸਮਾਨ ਬੁੱਧੀ ਤੱਤ ਉਹ ਬੁੱਧੀ ਤੱਤ ਰਹੇਗਾ ਜੋ ਵਿਅਕਤੀ ਦੇ ਹਰ ਕੰਮ ਵਿੱਚ ਸ਼ਾਮਲ ਹੁੰਦਾ ਹੈ। ਸੇਮ ਰਹੇਗਾ ਜੀ, ਐਜ਼ it is ਬਿਨੇ ਨੇ ਕਿਹਾ ਸੀ। ਹਾਇਰ ਦਾ ਜੀ ਫੈਕਟਰ, ਜਿੰਨਾ ਜੀ ਫੈਕਟਰ ਤੁਹਾਡਾ ਹਾਈ ਹੈ, ਉਨੀ ਹੀ intelligence ਤੁਹਾਡੀ ਹਾਈ ਹੋਊਗੀ। ਜਿਸ ਵਿਅਕਤੀ ਦਾ ਜੀ ਫੈਕਟਰ ਜਿੰਨਾ ਵਧੀਆ, ਉਹਦੀ intelligence ਹੀ ਉਨੀ ਵਧੀਆ ਹੋਊਗੀ। ਕਿਸੇ ਵਿਅਕਤੀ ਦੁਆਰਾ ਦੱਸੀ ਗਈ ਚੀਜ਼ ਨੂੰ ਅਸੀਂ ਪਹਿਲੀ ਵਾਰ ਦੇ ਵਿੱਚ ਸਮਝ ਲੈਂਦੇ ਹਾਂ ਜਾਂ ਉਹਨੂੰ ਇੱਕ ਜਾਂ ਦੋ ਵਾਰ ਸੁਣਨ ਤੋਂ ਬਾਅਦ ਉਹਦੇ ਤੇ ਅਸੀਂ ਮਤਲਬ ਕਹਿਣ ਦਾ ਮਤਲਬ ਰਿਸਪੌਂਸ ਕਰਦੇ ਹਾਂ, ਠੀਕ ਹੈ। ਕਲਾਸ ਵਿੱਚ ਕਈ ਵਿਦਿਆਰਥੀ ਇਸ ਤਰ੍ਹਾਂ ਦੇ ਹੁੰਦੇ ਆ ਕਿ ਉਹ ਉਹਨਾਂ ਦੀ intelligence ਹਾਈ ਕਿਵੇਂ ਹੁੰਦੀ ਹੈ ਕਿ ਉਹਨਾਂ ਨੂੰ ਕੋਈ ਵੀ ਜਿਹੜਾ ਟਾਸਕ ਆ ਜਿਹੜਾ ਦਿੱਤਾ ਜਾਂਦਾ, ਜੋ ਕੋਈ ਚੀਜ਼ ਸਮਝਾਈ ਜਾਂਦੀ ਹੈ, ਉਹ ਫਸਟ ਦੇ ਵਿੱਚ ਹੀ ਉਸ ਚੀਜ਼ ਨੂੰ ਕਲੀਅਰ ਕਰ ਲੈਂਦੇ ਆ। ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਬੱਚੇ ਸਟਾਰਟਿੰਗ ਦੇ ਵਿੱਚ ਇਸ ਚੀਜ਼ ਨੂੰ ਕਲੀਅਰ ਕਰਦੇ ਆ, ਉਹਨਾਂ ਦਾ ਜੀ ਫੈਕਟਰ ਹਾਈ ਹੁੰਦਾ ਹੈ, ਤੇ ਜਿਹੜੇ ਬੱਚਿਆਂ ਨੂੰ ਦੋ, ਤਿੰਨ ਜਾਂ ਚਾਰ ਵਾਰੀ ਮਤਲਬ ਜਾਂ ਪੰਜ ਵਾਰੀ ਕਿਸੇ ਚੀਜ਼ ਨੂੰ ਰਿਪੀਟ ਕਰਨਾ ਪੈਂਦਾ, ਉੱਥੇ ਉਹਨਾਂ ਦਾ ਜਿਹੜਾ ਜੀ ਫੈਕਟਰ ਉਹ ਲੋ ਹੁੰਦਾ। ਠੀਕ ਹੈ, ਜਿੱਥੇ ਜੀ ਫੈਕਟਰ ਹਾਈ ਹੋਊਗਾ, ਉੱਥੇ ਜਿਹੜੀ intelligence ਉਨੀ ਹੀ ਵਧੀਆ ਹੋਊਗੀ। ਇਹਨਾਂ ਦੋ ਪਰਸਨਸ ਦੁਆਰਾ ਇਹ ਕਨਸੈਪਟ ਜਿਹੜਾ ਦਿੱਤਾ ਗਿਆ। ਅਗਲਾ ਕਨਸੈਪਟ ਹੈਗਾ it is received by heredity. ਇਹ ਸਾਨੂੰ ਹੈਰੀਡਿਟੀ ਤੋਂ ਮਿਲਦਾ ਹੈ ਤੇ ਐਜੂਕੇਸ਼ਨ ਦੁਆਰਾ ਇਹਨੂੰ ਪ੍ਰਾਪਤ ਅਸੀਂ ਨਹੀਂ ਕਰ ਸਕਦੇ। S factor is changeable in nature and influenced by the training and education. S factor ਹੈ ਜਿਹੜਾ ਚੇਂਜੇਬਲ ਹੈ ਜੀ, ਇਹ ਸਾਨੂੰ ਟ੍ਰੇਨਿੰਗ ਅਤੇ ਐਜੂਕੇਸ਼ਨ ਦੇ ਨਾਲ ਮਿਲਦਾ, ਅਸੀਂ ਇਹਨੂੰ ਬਦਲ ਵੀ ਸਕਦੇ ਹਾਂ। ਓਕੇ, ਜੀ ਅਤੇ ਐਸ ਫੈਕਟਰ ਦੋ ਕਨਸੈਪਟ ਪੁੱਛੇ ਜਾ ਸਕਦੇ ਸਾਨੂੰ Spearman ਦੁਆਰਾ। ਉਸ ਤੋਂ ਬਾਅਦ ਨੈਕਸਟ ਆਉਂਦਾ ਹੈ ਟਰਾਇਆਰਕ। ਟਰਾਇਆਰਕ ਹੈਗੀ ਹੈ Sternberg ਦੀ। ਇਹਨੂੰ ਪ੍ਰੋਸੈਸ ਓਰੀਐਂਟਡ ਥਿਊਰੀ ਕਿਹਾ ਜਾਂਦਾ ਹੈ, ਕਿਉਂਕਿ ਇਸ ਪਰਸਨ ਨੇ ਇਹ ਕਨਸੈਪਟ ਦਿੱਤਾ ਸੀ ਕਿ ਜਿਹੜੀ ਬਿਨੇ ਅਤੇ Spearman ਦੁਆਰਾ ਜੀ ਅਤੇ ਜੀ ਐਸ ਫੈਕਟਰਸ ਦੀ ਗੱਲ ਕੀਤੀ ਗਈ ਹੈ, ਉਹ intelligence ਦੇ ਵਿੱਚ ਨਹੀਂ ਵਰਤੇ ਜਾਂਦੇ। ਟਰਾਇਆਰਕ ਥਿਊਰੀ ਜਿਹੜੀ Sternberg ਦੁਆਰਾ ਮੀਨਸ ਪ੍ਰੋਸੈਸ ਓਰੀਐਂਟਡ ਹੈ, ਕਿਉਂਕਿ ਜਿਹੜੇ ਪਿਛਲੇ ਦੋ ਕਨਸੈਪਟ ਸੀ ਉਹ ਆਪਣੇ ਕੋਲ ਆਏ ਸੀਗੇ ਫੈਕਟਰਸ ਦੇ ਅਕੋਰਡਿੰਗ, ਇੱਕ ਜੀ ਫੈਕਟਰ ਕੰਮ ਕਰਦਾ, ਇੱਕ ਜੀ ਤੇ ਐਸ, ਦੋ ਫੈਕਟਰ ਕੰਮ ਕਰਦੇ ਆ। ਬਟ ਜਿਹੜੀ ਟਰਾਇਆਰਕ ਥਿਊਰੀ Sternberg ਦੀ ਹੈ, ਇਹਦੇ ਵਿੱਚ ਤੱਤਾਂ ਤੋਂ ਇਲਾਵਾ ਗੱਲ ਕੀਤੀ ਗਈ ਹੈ, ਮੀਨਸ ਇੱਕ ਪ੍ਰੋਸੈਸ ਦੀ ਗੱਲ ਕੀਤੀ ਗਈ, ਕਿਰਿਆ ਦੀ। ਮੀਨਸ ਜਿਵੇਂ ਤੁਸੀਂ ਜਿਵੇਂ ਤੁਸੀਂ ਕੰਮ ਕਰਦੇ ਹੋ ਜਾਂ ਤੁਸੀਂ ਕੋਈ ਵੀ ਟਾਸਕ ਕਰਦੇ ਹੋ, ਤਾਂ ਤੁਹਾਡੀ ਜਿਹੜੀ ਉਹ ਕਿਰਿਆ ਹੈ ਜਾਂ ਜਿਹੜਾ ਤੁਹਾਡਾ ਕੰਮ ਆ, ਉਹ intelligence ਹੀ ਬਣ ਜਾਂਦੀ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ without the the process that rather than an outcome of the combination of factors. ਇਹ ਫੈਕਟਰਸ ਦਾ ਜਿਹੜਾ ਕੰਬੀਨੇਸ਼ਨ ਹੈ, ਇਹ ਚੀਜ਼ ਨਹੀਂ ਹੁੰਦੀ, ਇਹ ਇੱਕ ਪ੍ਰੋਸੈਸ ਹੁੰਦਾ ਹੈ। ਬੁੱਕ ਦਾ ਨਾਮ ਕੀ ਦਿੱਤਾ? Beyond I Q nineteen eighty five. A process a person processes the information received from each component through a series of five steps. ਇੱਕ ਵਿਅਕਤੀ ਪੰਜ ਵਰਗਾਂ ਦੇ ਵਿੱਚ ਆਪਣੀ ਜਾਣਕਾਰੀ ਨੂੰ ਜਿਹੜਾ ਪ੍ਰੋਸੈਸ ਕਰਦਾ। ਉਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਸਟੈਪ ਹੋ ਸਕਦੇ ਆ? ਦੇਖੋ, ਸਭ ਤੋਂ ਪਹਿਲਾਂ ਹੈਗਾ ਇਨਕੋਡਿੰਗ, ਜਿਹਨੂੰ ਆਇਡੈਂਟੀਫਾਈਂਗ ਕਿਹਾ ਜਾਂਦਾ। ਇਨਫੇਰਿੰਗ, ਫਿਰ ਅਨੁਮਾਨ ਲਗਾਇਆ ਜਾਂਦਾ ਉਸ ਚੀਜ਼ ਦਾ। ਫਿਰ ਮੈਪਿੰਗ, ਉਹਦਾ ਢਾਂਚਾ ਜਾਂ ਸਟਰਕਚਰ ਤਿਆਰ ਕੀਤਾ ਜਾਂਦਾ। ਐਪਲੀਕੇਸ਼ਨ, ਅਪਲਾਈ ਕਰਨਾ ਜਾਂ ਇਹਨੂੰ ਲਾਗੂ ਕਰਨਾ ਕਹਿੰਦੇ ਆ। ਤੇ ਉਸ ਤੋਂ ਬਾਅਦ ਜਿਹੜਾ ਲਾਸਟ ਰਹੂਗਾ ਜੀ, ਇਹ ਰਹੇਗਾ ਰਿਸਪੌਂਸ, ਠੀਕ ਹੈ, ਪ੍ਰਤੀਕਿਰਿਆ ਦੇਣਾ। ਇਹ ਜਿਵੇਂ ਜਿਵੇਂ ਤੁਸੀਂ ਕਿਸੇ ਟਾਸਕ ਨੂੰ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਜਿਹੜੇ ਸਟੈਪ ਆ ਫਰਦਰ ਆ ਜਿਹੜੇ, ਉਹ ਡਿਵਾਈਡ ਹੁੰਦੇ ਜਾਣਗੇ, ਤਾਂ ਇੱਕ ਇਹ ਇੱਕ ਪ੍ਰੋਸੈਸ ਬਣ ਜਾਏਗਾ। ਇਹਦੇ ਵਿੱਚ ਪ੍ਰੋਸੈਸ ਦੀ ਗੱਲ ਕੀਤੀ ਗਈ ਹੈ ਤੇ ਫੈਕਟਰਸ ਦੀ ਗੱਲ ਆ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਅਦਰ ਨੇਮ ਦੇ ਵਿੱਚ ਜੇ ਅਸੀਂ ਗੱਲ ਕਰੀਏ, ਥ੍ਰੀ ਟਾਈਪਸ ਆਫ intelligence, ਜਿਹਨੂੰ ਪੀ ਸੀ ਏ ਦਾ ਨਾਮ ਦਿੱਤਾ ਜਾਂਦਾ ਹੈ, ਪ੍ਰੈਕਟੀਕਲ, ਕ੍ਰੀਏਟਿਵ ਤੇ analytical. Other name of P C A, P C A ਦੇ ਦੂਸਰੇ ਨਾਮ ਕਿਹੜੇ ਹੋ ਸਕਦੇ ਆ? ਦੇਖੋ, ਜਿਵੇਂ ਇਹ ਕਨਸੈਪਟ ਦਿੱਤਾ ਪਿਆ, ਐਜ਼ it is ਹੀ ਤੁਸੀਂ ਇਹਨੂੰ ਸਟੱਡੀ ਕਰ ਸਕਦੇ ਹੋ। ਪ੍ਰੈਕਟੀਕਲ ਦੇ ਵਿੱਚ ਕੀ ਹੈ? ਕੰਟੈਕਸਚੁਅਲ ਤੇ ਅਡੈਪਟੇਸ਼ਨ ਆਏਗਾ। ਪ੍ਰੈਕਟੀਕਲ intelligence ਕਿਹਦੇ ਚ ਹੁੰਦੀ ਹੈ? Street smart and common sense, ਕਿਸੇ ਵੀ ਸੰਦਰਭ ਵਿੱਚ ਚੀਜ਼ਾਂ ਦਾ ਵਧੀਆ ਇਸਤੇਮਾਲ ਕਰਨ ਵਾਲੇ। ਮਤਲਬ ਆਪਣੀ ਲਾਈਫ ਦੇ ਪਰਸਨ ਇਸ ਤਰ੍ਹਾਂ ਹੁੰਦੇ ਆ ਕਿ ਕਿਸੇ ਵੀ ਚੀਜ਼ ਨੂੰ ਆਪਣੀ ਇੱਕ ਕਾਮਨ ਸੈਂਸ ਦੇ ਥਰੂ ਸਮਝਦੇ ਆ, ਸਟਰੀਟ ਸਮਾਰਟ ਹੁੰਦੇ ਆ ਉਹ। ਉਹ ਪ੍ਰੈਕਟੀਕਲ ਇੰਟੈਲੀਜੈਂਸੀ ਨੂੰ ਯੂਜ਼ ਕਰਦੇ ਆ। ਜਿਹੜੇ ਵਰਡ ਦਿੱਤੇ ਹੋਏ ਕੰਟੈਕਸਚੁਅਲ, ਅਡੈਪਟੇਸ਼ਨ, ਇਹ ਪ੍ਰੈਕਟੀਕਲ ਦਾ ਹਿੱਸਾ ਹੈ। ਤੁਹਾਨੂੰ ਪੀ ਸੀ ਏ ਦੀ ਜੇ ਫੁੱਲ ਫਾਰਮ ਪੁੱਛੀ ਜਾਂਦੀ। ਉਸ ਤੋਂ ਬਾਅਦ ਹੈਗਾ ਕ੍ਰੀਏਟਿਵ। ਕ੍ਰੀਏਟਿਵ ਦਾ ਜਿਹੜਾ ਦੂਸਰਾ ਵਰਡ ਆ ਸਿੰਥੈਸਿਸ, ਇਹ ਪੇਪਰ 'ਚ ਆ ਚੁੱਕਿਆ ਜੀ। ਐਕਸਪੀਰੀਐਂਸ਼ੀਅਲ, ਇਮੈਜੀਨੇਟਿਵ ਤੇ ਇਨੋਵੇਟਿਵ ਪ੍ਰੋਬਲਮਸ ਸੋਲਵਿੰਗ ਜਿਹੜੇ ਹੁੰਦੇ ਆ, ਜਿਵੇਂ ਅਸੀਂ ਸਿਰਜਣਾਤਮਕ ਬੁੱਧੀ ਦੇ ਮਾਲਕ ਹੁੰਦੇ ਆ ਜਾਂ ਕਿਸੇ ਐਕਸਪੀਰੀਅੰਸ ਤੋਂ ਵਧੀਆ ਸਿੱਖਦੇ ਆ, ਤਾਂ ਅਸੀਂ ਕ੍ਰੀਏਟਿਵ ਦੇ ਵਿੱਚ ਆਵਾਂਗੇ। ਐਨਾਲਿਸਿਸ ਕੀ ਰਹੇਗਾ ਜੀ? ਕੰਪਰੀਹੈਂਸ਼ਨ ਰਹੇਗਾ। Academic and problem solving with computation, ਕਿਸੇ ਵੀ ਵਿਸ਼ੇ ਵਿੱਚ ਵਧੀਆ ਹੋ ਸਕਦੇ ਹਨ, ਸਮੱਸਿਆ ਹੱਲ ਲੱਭ ਸਕਦੇ ਹਾਂ। ਕਿਸੇ ਵੀ ਜਦੋਂ ਵੀ ਐਨਾਲਿਸਿਸ ਦੀ ਗੱਲ ਹੋਊਗੀ, ਉਦੋਂ ਸਕੂਲ ਨਾਲ ਜਿਹੜੇ ਰਿਲੇਟਡ ਸਟੂਡੈਂਟ ਹੈ ਜਾਂ ਚਾਈਲਡ ਹੈ, ਉਹਨਾਂ ਦੀ ਇੰਟੈਲੀਜੈਂਸੀ ਬਾਰੇ ਪੁੱਛਿਆ ਜਾਊਗਾ। ਸ਼ਾਰਟ ਦੇ ਵਿੱਚ ਗੱਲ ਕਰੀਏ ਤਾਂ ਪੀ ਸੀ ਏ, ਪ੍ਰੈਕਟੀਕਲ, ਕ੍ਰੀਏਟਿਵ ਤੇ ਐਨਾਲਿਟੀਕਲ। ਕ੍ਰੀਏਟਿਵ ਦਾ ਜਿਹੜਾ ਦੂਸਰਾ ਨਾਮ ਤੁਸੀਂ ਯਾਦ ਰੱਖਣਾ ਸਿੰਥੈਸਿਸ। ਇਹ ਐਗਜ਼ਾਮ ਦੇ ਵਿੱਚ ਕੁਐਸਚਨ ਬਣ ਚੁੱਕਿਆ, ਠੀਕ ਹੈ। ਜਿੰਨੇ ਵਰਡ ਇਹਦੇ ਵਿੱਚ ਦਿੱਤੇ ਹੋਏ ਆ, adaptation, contextual, experiential, imaginative, innovative, ਉਹ ਸਾਰੇ ਇਹ ਪੀ ਸੀ ਏ ਦੇ ਮਤਲਬ ਵਰਡ ਰਹਿਣਗੇ। ਇਹਨਾਂ ਨੂੰ ਧਿਆਨ ਦੇ ਨਾਲ ਤੁਸੀਂ ਯਾਦ ਰੱਖ ਸਕਦੇ ਹੋ।
ਅਗਲੇ ਸਟੈਪ ਤੇ ਚੱਲਦੇ ਹਾਂ। ਅਗਲਾ ਸਾਨੂੰ ਦਿੱਤਾ ਹੋਇਆ ਜੀ ਇਮੋਸ਼ਨਲ intelligence, ਸੰਵੇਗਾਤਮਕ ਜਾਂ ਭਾਵਨਾਤਮਕ ਬੁੱਧੀ ਕਿਹਾ ਜਾਂਦਾ ਹੈ। Emotional intelligence, the term was coined in nineteen ninety in a research paper by two psychology professor, John D. Mayer of U N H and Peter Salovey of Yale, but uh, later popularized psychologist Daniel Goleman. ਤਾਂ ਡੈਨੀਅਲ ਗੋਲਮੈਨ ਦੁਆਰਾ ਇਹਨੂੰ ਅੱਗੇ ਲੋਕਪ੍ਰਿਯਤਾ ਜਿਹੜੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਜਿਹੜਾ ਸਾਡਾ ਕੁਐਸਚਨ ਰਹੂਗਾ, ਉਹ ਜੌਨ ਡੀ ਮੇਅਰ ਅਤੇ ਪੀਟਰ ਸਲੋਵੀ ਦੇ ਨਾਲ ਰਹੇਗਾ ਜੀ। ਇਹ ਵੀ ਪ੍ਰੀਵੀਅਸ ਈਅਰ ਦੇ ਵਿੱਚ ਪੁੱਛਿਆ ਗਿਆ ਕੁਐਸਚਨ ਹੈ। ਜੇ ਪੁੱਛਿਆ ਜਾਂਦਾ ਕਿ ਜਿਹੜੀ ਇਮੋਸ਼ਨਲ intelligence ਨੂੰ ਅੱਗੇ ਕਿਹਦੇ ਦੁਆਰਾ ਵਧਾਇਆ ਗਿਆ, ਤਾਂ ਡੈਨੀਅਲ ਗੋਲਮੈਨ ਦੁਆਰਾ ਵਧਾਇਆ ਗਿਆ। ਫੋਰ ਕੰਪੋਨੈਂਟਸ ਆ ਜਿਹੜੇ ਇਮੋਸ਼ਨਲ intelligence ਦੇ ਪੁੱਛੇ ਜਾਂਦੇ ਆ। ਇੱਕ ਸੈਲਫ ਅਵੇਅਰਨੈਸ ਹੁੰਦਾ ਜੀ, ਸੈਲਫ ਮੈਨੇਜਮੈਂਟ ਹੈ, ਸੋਸ਼ਲ ਅਵੇਅਰਨੈਸ ਤੇ ਰਿਲੇਸ਼ਨਸ਼ਿਪ ਮੈਨੇਜਮੈਂਟ। ਦੋ ਵਰਡ ਆ ਜਿਹੜੇ ਅਵੇਅਰਨੈਸ ਦੇ ਨਾਲ ਚੱਲਦੇ ਆ ਜੀ, ਇੱਕ ਸੈਲਫ ਤੇ ਸੋਸ਼ਲ। ਦੋ ਵਰਡ ਚੱਲਣਗੇ ਮੈਨੇਜਮੈਂਟ ਤੇ ਮੈਨੇਜਮੈਂਟ ਦੇ ਨਾਲ, ਉਹ ਰਹਿਣਗੇ ਸੈਲਫ ਤੇ ਰਿਲੇਸ਼ਨਸ਼ਿਪ। ਸਵੈ ਜਾਗਰੂਕਤਾ, ਸਵੈ ਪ੍ਰਬੰਧਨ, ਸਮਾਜਿਕ ਜਾਗਰੂਕਤਾ ਤੇ ਸੰਬੰਧ ਪ੍ਰਬੰਧਨ, ਇਹ ਬੁੱਧੀ ਦੇ ਚਾਰ ਸਮੂਹ ਆ ਜਿਹੜੇ ਡੈਨੀਅਲ ਗੋਲਮੈਨ ਦੁਆਰਾ ਦੋ ਹਜ਼ਾਰ ਇੱਕ ਦੇ ਵਿੱਚ ਦਿੱਤੇ ਗਏ ਆ। ਇਹਨੂੰ ਅਸੀਂ ਇਮੋਸ਼ਨਲ intelligence ਦਾ ਨਾਮ ਦਿੰਦੇ ਹਾਂ। ਉਸ ਤੋਂ ਬਾਅਦ ਜੇ ਅੱਗੇ ਇਸ ਚੀਜ਼ ਬਾਰੇ ਹੋਰ ਡਿਟੇਲ 'ਚ ਪੁੱਛਿਆ ਜਾਵੇ, ਸੈਲਫ ਅਵੇਅਰਨੈਸ ਦੀ ਗੱਲ ਕੀਤੀ ਹੈ, ability to recognize and understand your moods and emotions and how they affect to others। ਕਹਿੰਦਾ ਤੁਹਾਡਾ ਸੁਭਾਅ, ਤੁਹਾਡੀਆਂ ਭਾਵਨਾਵਾਂ ਨੂੰ ਪਹਿਚਾਨਣਾ, ਸਮਝਣ ਦੀ ਯੋਗਤਾ ਅਤੇ ਦੂਜਿਆਂ ਨੂੰ ਕਿਵੇਂ ਤੁਸੀਂ ਪ੍ਰਭਾਵਿਤ ਕਰਦੇ ਹੋ, ਇਹ ਸੈਲਫ ਅਵੇਅਰਨੈਸ ਹੁੰਦੀ ਹੈ, ਸਵੈ ਜਾਗਰੂਕਤਾ। ਓਕੇ, ਸੈਲਫ ਰੈਗੂਲੇਸ਼ਨ ਕੀ ਹੁੰਦਾ? The ability to control impulses and moods and think before acting। ਕੁਝ ਕੰਮ ਕਰਨ ਤੋਂ ਪਹਿਲਾਂ ਸੋਚਣ ਦੀ ਸਮਰੱਥਾ ਹੁੰਦੀ ਹੈ। ਤੁਸੀਂ ਆਪਣੀਆਂ ਭਾਵਨਾਵਾਂ, ਸੁਭਾਵਾਂ ਨੂੰ ਨਿਯੰਤਰਣ ਕਰਦੇ ਹੋ, ਕੰਟਰੋਲ ਕਰਦੇ ਹੋ, ਆਪਣੇ ਆਪ ਨੂੰ ਸੈਲਫ ਰੈਗੂਲੇਟ ਕਰਦੇ ਹੋ ਜੀ, ਠੀਕ ਹੈ, ਉਸ ਨੂੰ ਚੀਜ਼ ਨੂੰ ਕਿਹਾ ਜਾਂਦਾ ਹੈ। ਮੋਟੀਵੇਸ਼ਨ ਕੀ ਹੁੰਦਾ? ਇੰਟਰਨਲ ਵੀ ਹੁੰਦੀ ਹੈ, ਇੰਟ੍ਰਿੰਸਿਕ ਵੀ ਹੁੰਦੀ ਹੈ। Being driven to pursue goals of personal reasons rather than some kind of reward and opposite to external motivation। ਕਿਸੇ ਕਿਸਮ ਦੇ ਇਨਾਮ ਦੀ ਬਜਾਏ ਨਿੱਜੀ ਕਾਰਨਾਂ ਕਰਕੇ ਟੀਚਿਆਂ ਦਾ ਪਿੱਛਾ ਕਰਨ ਲਈ ਪ੍ਰੇਰਿਤ ਹੋਣਾ ਬਾਹਰੀ ਪ੍ਰੇਰਨਾ ਹੁੰਦੀ ਹੈ। ਵੀ ਅਸੀਂ ਕਿਸੇ ਇਨਾਮ ਦੀ ਇੱਛਾ ਨਹੀਂ ਰੱਖਦੇ, ਬਟ ਆਪਣੇ ਜਿਹੜੇ ਨਿੱਜੀ ਕਾਰਨ ਉਹਨਾਂ ਦੇ ਟੀਚੇ ਨੂੰ ਪਿੱਛਾ ਕਰਨ ਲਈ ਅਸੀਂ ਮੋਟੀਵੇਟ ਹੁੰਦੇ ਹਾਂ, ਕਿਸੇ ਨੂੰ ਦੇਖ ਕੇ ਹੁੰਦੇ ਹਾਂ, ਉਹ ਐਕਸਟਰਨਲ ਮੋਟੀਵੇਸ਼ਨ ਦਾ ਹਿੱਸਾ ਬਣ ਜਾਂਦਾ। ਐਮਪੈਥੀ ਕੀ ਹੁੰਦਾ? Ability to recognize and understand others' motivation। ਅਸੀਂ ਦੂਸਰਿਆਂ ਦੀ ਪ੍ਰੇਰਨਾਵਾਂ ਨੂੰ ਪਹਿਚਾਨਣ ਜਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, which is essential for building and leading a team successfully, ਜੋ ਸਾਨੂੰ ਸਫਲਤਾਪੂਰਵਕ ਟੀਮਾਂ ਬਣਾਉਣ ਤੇ ਅਗਵਾਈ ਕਰਨ ਦੇ ਲਈ ਜ਼ਰੂਰੀ ਹੁੰਦਾ ਜੀ, ਠੀਕ ਹੈ। ਐਮਪੈਥੀ ਕਿਸੇ ਹੋਰ ਨੂੰ ਸਮਝਣਾ। ਸੋਸ਼ਲ ਸਕਿੱਲਸ ਦੇ ਵਿੱਚ ਕੀ ਰਹੂਗਾ? Ability to manage relationship and build network। ਅਸੀਂ ਆਪਣਾ ਨੈਟਵਰਕ, ਆਪਣਾ ਸੈੱਲ ਕਿੰਨਾ ਕੁ ਮਤਲਬ ਸਟਰੋਂਗ ਕਰ ਸਕਦੇ ਹਾਂ। ਸੰਬੰਧਾਂ ਦਾ ਪ੍ਰਬੰਧਨ ਕਰਨ ਲਈ ਆਪਣੇ ਨੈਟਵਰਕ ਬਣਾਉਣ ਦੀ ਜਿਹੜੀ ਸਮਰੱਥਾ ਹੈ, ਉਹਨੂੰ ਕਹਿੰਦੇ। ਵੈਸੇ ਜਿਹੜਾ ਕੁਐਸਚਨ ਬਣਦਾ ਹੈ, ਉਹ ਸਾਡੇ ਲਈ ਫੋਰ ਕੰਪੋਨੈਂਟਸ ਜਾਂ ਐਲੀਮੈਂਟਸ ਜਿਹੜੇ ਉਹ ਪੁੱਛੇ ਜਾ ਸਕਦੇ ਆ: self awareness, self management, social awareness ਤੇ ਰਿਲੇਸ਼ਨ। ਇਸ ਤੋਂ ਇਲਾਵਾ ਜੇ ਇਹਦੇ ਅਗਲੇ ਸਟੈਪ ਪੁੱਛੇ ਜਾਣਗੇ ਤਾਂ ਉਹ ਸਾਡੇ ਕੋਲ ਇਹ ਰਹਿਣਗੇ: social awareness, self regulation, motivation, empathy ਅਤੇ ਸੋਸ਼ਲ ਸਕਿੱਲ। ਐਬਿਲਿਟੀ ਮਾਡਲ ਦਿੱਤਾ ਗਿਆ ਸੀ ਮੇਅਰ ਐਂਡ ਸਲੋਵੀ ਦੁਆਰਾ, four branches model of E I ਕਹਿੰਦੇ। ਈ ਆਈ ਦਾ ਮਤਲਬ ਰਹਿੰਦਾ ਇਮੋਸ਼ਨਲ intelligence. ਤੇ ਇਸੇ ਮਾਡਲ ਦੇ ਵਿੱਚ four fundamental emotions related comprises ਕੀ ਸੀਗਾ? ਫਸਟ ਦੇ ਵਿੱਚ ਸੀਗਾ perception, expression of emotion; second, use of emotion and facilitate thinking; understanding of emotion and management of the emotion oneself, others। ਇਹਨਾਂ ਨੂੰ ਐਜ਼ it is ਪੜ੍ਹਿਆ ਜਾ ਸਕਦਾ ਹੈ, ਕਿਉਂਕਿ ਜਿਹੜਾ ਕੁਐਸਚਨ ਬਣਿਆ ਹੋਇਆ ਜੀ, ਉਹ ਜਿਹੜਾ ਪਿਛਲਾ ਸਟੈਪ ਆ ਸਾਡੇ ਕੋਲ ਇਹ ਵਾਲਾ, ਇਹਦੇ ਵਿੱਚੋਂ ਕੁਐਸਚਨ ਆ ਜਿਹੜਾ ਬਣ ਚੁੱਕਿਆ। ਜਿਹੜਾ ਨੈਕਸਟ ਸਟੈਪ ਹੈ, ਇੱਕ ਇਹਦੇ ਵਿੱਚੋਂ ਬਣ ਜਾਏਗਾ, ਠੀਕ ਹੈ। ਇੱਥੋਂ ਤੱਕ ਜਿਹੜਾ ਕਨਸੈਪਟ ਰਹੂਗਾ ਸਾਡਾ ਅੱਜ ਦੀ ਥਿਊਰੀ ਦੇ ਨਾਲ ਰਿਲੇਟਡ ਹੈ, ਜਿਹਦੇ ਵਿੱਚ ਗੈਲਟਨ, ਇਮੋਸ਼ਨ ਇੰਟੈਲੀਜੈਂਸੀ, Sternberg, Binet, ਠੀਕ ਹੈ, ਇਹ ਸਾਰੇ ਕਨਸੈਪਟ ਹੈ। ਉਸ ਤੋਂ ਬਾਅਦ ਜਿਹੜਾ ਨੈਕਸਟ ਸਾਡਾ ਪਾਰਟ ਹੈ psychology ਦਾ, ਫਿਫਥ, ਸਿਕਸ, ਸੈਵਨਥ ਜੋ ਵੀ ਪਾਰਟ ਅਸੀਂ ਅਪਲੋਡ ਕੀਤਾ ਹੋਇਆ, ਉਹ ਚੱਲੂਗਾ ਜੀ ਆਪਣਾ ਥ੍ਰੀ ਡੀ ਥਿਊਰੀ ਦੇ ਨਾਲ। ਥ੍ਰੀ ਡੀ ਥਿਊਰੀ ਕੀ ਹੈ, ਇਹਦੇ ਚੋਂ ਕਿਹੜੇ ਕਿਹੜੇ ਪੁਆਇੰਟਸ ਬਣਨਗੇ, ਕਿਹੜੇ ਕਿਹੜੇ ਕੁਐਸਚਨ ਹੋ ਸਕਦੇ ਆ, ਇਹ ਸਾਡਾ ਨੈਕਸਟ ਵਰਕ ਹੋਏਗਾ। ਓਕੇ।